ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਜੀ? ਦੋਸਤੋ, ਅੱਜ ਨਾ ਮੈਂ ਬਹੁਤ ਜ਼ਰੂਰੀ, ਬਹੁਤ ਮਤਲਬ ਕਿ ਇੱਕ ਚੰਗਾ ਵੀ ਲਾ ਲਓ, ਸੈਂਸਿਟਿਵ ਵੀ ਲਾ ਲਓ, ਇੱਕ ਮੁੱਦੇ ਤੇ ਗੱਲ ਕਰਨ ਆਇਆ। ਮੈਂ ਬਹੁਤ ਬਹੁਤ ਦੇਰ ਤੋਂ ਸੋਚਿਆ ਸੀ ਮੈਂ ਇਸ ਮੁੱਦੇ ਤੇ ਵੀਡੀਓ ਬਣਾਉਣੀ ਹੈ, ਟੌਪਿਕ ਤੇ, ਸੋ ਅੱਜ ਬਣਾਉਣ ਜਾ ਰਿਹਾ। ਸੋ ਕਿਉਂਕਿ ਆਪਾਂ ਰੂਟੀਨ ਦੇ ਵਿੱਚ ਫਿਲਮ ਦੇਖਣ ਜਾਂਦੇ ਆ ਸਿਨੇਮੇ ਦੇ ਵਿੱਚ, ਪੰਜਾਬੀ, ਖਾਸ ਕਰ ਪੰਜਾਬੀ ਦੀ, ਮੈਂ ਆਪਣੇ ਪੰਜਾਬੀ ਸਿਨੇਮੇ ਦੀ ਗੱਲ ਕਰਦਾ। ਸੋ ਕੁਝ ਕੁ ਲੋਕਾਂ ਨੇ ਧਿਆਨ ਦਿੱਤਾ ਹੋਣਾ, ਪਰ ਮੈਨੂੰ ਲੱਗਦਾ ਜ਼ਿਆਦਾਤਰ ਲੋਕਾਂ ਨੇ ਨਹੀਂ ਧਿਆਨ ਦਿੱਤਾ ਹੋਣਾ। ਜੇ ਦਿੱਤਾ ਹੋਣਾ ਤਾਂ ਉਸੇ ਵੇਲੇ ਉਹ ਦੇਖ ਕੇ ਇਗਨੋਰ ਕਰ ਦਿੱਤਾ ਹੋਣਾ ਜਾਂ ਨਾਲ ਦੇ ਨਾਲ ਮਾੜੀ ਜਿਹੀ ਡਿਸਕਸ਼ਨ ਕਰ ਲਈ ਹੋਣੀ ਹੈ, ਤਾਂ ਉਹ ਗੱਲ ਉੱਥੇ ਹੀ ਛੱਡ ਦਿੱਤੀ ਜਾਂਦੀ ਹੈ। ਪਰ ਇਹ ਗੱਲ ਬਹੁਤ ਜ਼ਿਆਦਾ ਸੈਂਸਿਟਿਵ ਹੈ, ਜਿਹਨੂੰ ਕਿ ਮਤਲਬ ਕਿ ਦੱਸਣਾ, ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਦੇ ਦਿੰਦਾ ਇੰਟਰੋਡਕਸ਼ਨ ਕਿ ਇਹਦਾ ਇਹਦੇ ਪਿੱਛੇ ਕੀ ਰਾਜ਼ ਹੈ, ਰੀਜ਼ਨ ਹੈ। ਥੋੜੇ ਕੁ ਸਾਲ ਪਹਿਲਾਂ ਨਾ ਜਿਹੜਾ ਆਪਣਾ ਫਿਲਮ ਸੈਂਸਰ ਬੋਰਡ ਹੈ, ਉਹਨੇ ਇੱਕ ਲਾਅ, ਇੱਕ ਕਾਨੂੰਨ ਪਾਸ ਕੀਤਾ ਸੀ ਕਿ ਜਿਸ ਲੈਂਗੁਏਜ ਦੀ ਫਿਲਮ ਤੁਸੀਂ ਬਣਾਓਗੇ, ਚਾਹੇ ਉਹ ਤਮਿਲ ਹੈ, ਤੇਲਗੂ ਹੈ, ਮਰਾਠੀ ਹੈ, ਪੰਜਾਬੀ ਹੈ, ਤਾਂ ਜਿਹੜੀ ਫਿਲਮ ਦੀ ਨੰਬਰਿੰਗ ਹੁੰਦੀ ਹੈ, ਫਿਲਮ ਦੇ ਕ੍ਰੈਡਿਟਸ ਹੁੰਦੇ ਨੇ, ਸਟਾਰਟਿੰਗ ਦੇ ਵਿੱਚ ਆਉਂਦੇ ਨੇ, ਐਂਡ ਦੇ ਵਿੱਚ ਆਉਂਦੇ ਨੇ, ਤਾਂ ਉਹ ਕੀ ਹੁੰਦਾ ਕਿ ਤੁਸੀਂ ਇੰਗਲਿਸ਼ ਦੇ ਵਿੱਚ ਪਹਿਲਾਂ ਜ਼ਿਆਦਾਤਰ ਇੰਗਲਿਸ਼ ਦੇਖਦੇ ਸੀਗੇ, ਇੰਗਲਿਸ਼ ਚ ਆਉਂਦੇ ਨੇ, ਪਰ ਇੰਗਲਿਸ਼ ਦੇ ਨਾਲ ਹੁਣ ਤੁਹਾਨੂੰ ਜਿਹੜੀ ਆਪਣੀ ਓਰੀਜਨਲ ਲੈਂਗੁਏਜ ਹੈ, ਚਾਹੇ ਉਹ ਪੰਜਾਬੀ ਹੈ, ਮਰਾਠੀ ਹੈ, ਉਹਦੇ ਵਿੱਚ ਵੀ ਤੁਹਾਨੂੰ ਜਿਹੜੇ ਕ੍ਰੈਡਿਟਸ ਨੇ ਦੇਣੇ ਪੈਣਗੇ, ਜ਼ਰੂਰੀ ਨੇ, ਤਾਂ ਕਿ ਫਿਲਮ ਦਾ ਟਾਈਟਲ, ਹੀਰੋ ਹੀਰੋਇਨ ਦੇ ਨਾਮ, ਬਾਕੀ ਐਕਟਰਾਂ ਦੇ ਨਾਮ, ਟੈਕਨੀਸ਼ੀਅਨਸ ਦੇ ਨਾਮ, ਜਿੰਨਾ ਵੀ ਮੈਟਰ ਪੰਜਾਬੀ ਦੇ ਮਤਲਬ ਸਕਰੀਨ ਤੇ ਆਉਂਦਾ, ਉਹ ਇੰਗਲਿਸ਼ ਦੇ ਨਾਲ ਨਾਲ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਲਿਖਣਾ ਪੈਣਾ ਹੈ ਜਾਂ ਕਿਸੇ ਹੋਰ ਲੈਂਗੁਏਜ ਵਿੱਚ ਲਿਖਣਾ ਪੈਣਾ ਹੈ। ਈਵਨ ਕਿ ਜਿਹੜੀ ਥੱਲੇ ਸੈਂਸਰ ਦੀ ਨਸ਼ੇ ਵਾਸਤੇ ਜਾਂ ਸਮੋਕਿੰਗ ਵਾਸਤੇ ਜਿਹੜੀ ਆਉਂਦੀ ਹੈ ਲਾਈਨ, ਉਹ ਵੀ ਪੰਜਾਬੀ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਪਰ ਦੋਸਤੋ, ਤੁਸੀਂ ਇੱਕ ਗੱਲ ਧਿਆਨ ਦਿਓ ਇਸ ਵੀਡੀਓ ਤੋਂ ਬਾਅਦ, ਕਿਉਂਕਿ ਮੈਂ ਐਵਰੇਜ ਕੱਢੀ ਹੈ ਕਿ ਜੇ ਜੇ ਮਹੀਨੇ ਦੇ ਵਿੱਚ ਦਸ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤਾਂ ਦਸ ਦੇ ਵਿੱਚੋਂ ਅੱਠ ਫਿਲਮਾਂ ਦੇ ਵਿੱਚ ਇਹ ਬਹੁਤ ਵੱਡੀਆਂ ਗਲਤੀਆਂ ਮੈਂ ਖੁਦ ਦੇਖੀਆਂ ਨੇ। ਦੇਖ ਕੇ ਮੈਂ ਪਾਉਣ ਨੂੰ ਸਕਰੀਨਸ਼ਾਟ ਪਾ ਸਕਦਾ ਸੀ, ਮੈਂ ਸੋਚਿਆ ਕਾਹਨੂੰ ਕੋਈ ਕਿਸੇ ਪਾਰਟਿਕੂਲਰ ਫਿਲਮ ਨੂੰ ਟਾਰਗੇਟ ਨਹੀਂ ਕਰਨਾ, ਕਿਉਂਕਿ ਇਹ ਗਲਤੀ ਕੋਈ ਇੱਕ ਜਾਂ ਦੋ ਨਹੀਂ, ਆਲਮੋਸਟ ਅੱਸੀ ਪਰਸੈਂਟ ਇੰਡਸਟਰੀ ਕਰ ਰਹੀ ਹੈ। ਤੁਸੀਂ ਤੁਸੀਂ ਸਪੈਲਿੰਗ ਪੜ੍ਹਿਓ, ਸਪੈਲਿੰਗ ਪੜ੍ਹ ਕੇ ਹਾਸਾ ਵੀ ਆਉਂਦਾ ਤੇ ਦੁੱਖ ਵੀ ਲੱਗਦਾ ਹੈ ਕਿ ਕਿੱਦਾਂ ਸਿਹਾਰੀ ਦੀ ਜਗ੍ਹਾ ਬਿਹਾਰੀ ਪਾਈ ਹੁੰਦੀ ਹੈ, ਦਲਾਮ ਦੀ ਜਗ੍ਹਾ ਲਾਮ ਪਾਈ ਹੁੰਦੀ ਹੈ, ਆਪਣਾ ਔਂਕੜ ਦੀ ਜਗ੍ਹਾ ਆਪਣਾ ਔਂਕੜ ਪਾਇਆ ਹੁੰਦਾ ਹੈ, ਹੋੜੀ ਦੀ ਜਗ੍ਹਾ ਕਨੌੜਾ ਪਾਇਆ ਹੁੰਦਾ। ਸੋ ਵਰਡ ਨੂੰ ਪੜ੍ਹਨ ਵੇਲੇ ਪੜ੍ਹਨਾ ਕੀ ਹੁੰਦਾ ਤੇ ਬਣ ਕੀ ਜਾਂਦਾ ਆ। ਮੈਂ ਬਹੁਤ ਆ ਪਿੱਛੇ ਜਿਹੇ ਇੱਕ ਫਿਲਮ ਆਈ ਹੈ, ਮੈਂ ਚਲੋ ਮੈਂ ਨਾਮ ਲੈ ਦੇਣਾ ਕਿਉਂਕਿ ਫਿਲਮ ਬਹੁਤ ਅੱਛੀ ਹੈ, ਮੈਂ ਰਿਵਿਊ ਕੀਤਾ, ਰਾਵੀ ਦੇ ਕੰਢੇ। ਕੀ ਹੈ ਕਿ ਉੱਥੇ ਨਾਮ ਆਉਂਦਾ ਹੈ ਇੰਗਲਿਸ਼ ਦੇ ਵਿੱਚ ਰਾਈਟਰ, ਹੁਣ ਪੰਜਾਬੀ ਦੇ ਵਿੱਚ ਤਾਂ ਲੇਖਕ ਲਿਖਣਾ ਚਾਹੀਦਾ, ਪਰ ਉਹਨੇ ਪੰਜਾਬੀ ਦੇ ਵਿੱਚ ਵੀ ਰਾਈਟਰ ਲਿਖਿਆ। ਚਲੋ ਲਿਖਿਆ ਹੋਇਆ ਠੀਕ ਹੈ, ਪਰ ਜਿਹੜਾ ਉਸ ਰਾਈਟਰ ਦਾ ਨਾਮ ਹੈ ਜਸ ਗਰੇਵਾਲ, ਜਸ ਗਰੇਵਾਲ ਇੰਗਲਿਸ਼ ਤਾਂ ਸਹੀ ਲਿਖਿਆ ਹੋਇਆ, ਪੰਜਾਬੀ ਦੇ ਵਿੱਚ ਲਿਖਿਆ ਹੋਇਆ ਜੈਸ ਗਰੇਵਾਲ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਗਲਤੀ ਕਿੱਥੋਂ ਹੁੰਦੀ ਹੈ, ਉਹ ਵੀ ਦੱਸੂਗਾ ਤੁਹਾਨੂੰ ਮੈਂ ਕਿੱਥੋਂ ਹੁੰਦੀ ਹੈ। Direction, director by, directed by, ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਲਿਖਿਆ ਜਾਂਦਾ ਉਹਨੂੰ ਉਸੇ ਤਰ੍ਹਾਂ ਹੀ ਪੰਜਾਬੀ ਦੇ ਵਿੱਚ ਲਿਖਿਆ ਜਾਂਦਾ। ਹਾਲਾਂਕਿ ਲਿਖਣਾ ਤਾਂ ਮਿਊਜ਼ਿਕ ਨੂੰ ਸੰਗੀਤ ਲਿਖਣਾ ਚਾਹੀਦਾ ਹੈ, ਰਾਈਟਰ ਨੂੰ ਲੇਖਕ ਲਿਖਣਾ ਚਾਹੀਦਾ ਹੈ, ਪ੍ਰੋਡਿਊਸਰ ਨੂੰ ਨਿਰਮਾਤਾ ਲਿਖਣਾ ਚਾਹੀਦਾ ਔਰ ਡਾਇਰੈਕਟਰ ਨੂੰ ਨਿਰਦੇਸ਼ਕ ਲਿਖਣਾ ਚਾਹੀਦਾ ਹੈ, ਪਰ ਇੰਨਾ ਟਾਈਮ ਕਿੱਥੇ। ਸੋ ਉਹਦਾ ਜਿਹੜਾ ਰੀਜ਼ਨ ਹੈ ਪਿੱਛੇ ਉਹ ਇੱਦਾਂ ਹੈ ਕਿ ਜਿਹੜਾ ਟੈਕਨੀਸ਼ੀਅਨ ਦਾ ਕੰਮ ਹੈ, ਟੈਕਨੀਕਲ ਕੰਮ ਹੈ, ਉਹ ਜ਼ਿਆਦਾਤਰ ਬੰਬੇ ਹੁੰਦਾ ਹੈ।
ਤਾਂ ਜਿਹੜੇ ਟੈਕਨੀਸ਼ੀਅਨਸ ਨੇ, ਉਹ ਮਤਲਬ ਲਾ ਲਓ ਵੀ ਨੱਬੇ ਪਰਸੈਂਟ ਜਿਹੜੇ ਹੁੰਦੇ ਨੇ, ਉਹ ਬਾਕੀ ਸਟੇਟਾਂ ਤੋਂ ਹੁੰਦੇ ਨੇ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਦੀ ਪੰਜਾਬੀ ਲੈਂਗੁਏਜ ਨਹੀਂ ਹੈਗੀ। ਸੋ ਕੀ ਕਰਦੇ ਨੇ ਕਿ ਜਦੋਂ ਇੱਥੋਂ ਪ੍ਰੋਡਿਊਸਰ, ਡਾਇਰੈਕਟਰ ਇੱਕ ਮੇਲ ਰਾਹੀਂ, ਇੱਕ ਵਰਡ ਫਾਈਲ ਦੇ ਰਾਹੀਂ ਸਾਰੇ ਕ੍ਰੈਡਿਟਸ ਭੇਜਦੇ ਨੇ ਕਿ ਆਹ ਤੁਸੀਂ ਫਿਲਮ ਦੇ ਵਿੱਚ ਆਪਾਂ ਦੇਣੇ ਨੇ, ਸੋ ਕੀ ਕਰਦਾ, ਉਹ ਗੂਗਲ ਤੋਂ ਟਰਾਂਸਲੇਟ ਕਰਦਾ ਆ। ਸੋ ਜੋ ਗੂਗਲ ਦੇ ਉੱਤੇ ਆਉਂਦਾ ਆ, ਉਹ as it is copy paste ਕਰ ਦਿੰਦਾ ਤੇ ਉਹ ਦੇਖ ਕੇ ਮਤਲਬ ਉਹੀ ਫੇਰ ਦੁਬਾਰਾ ਗੱਲ ਕਿ ਹਾਸਾ ਵੀ ਆਉਂਦਾ ਪਰ ਤਕਲੀਫ ਵੀ ਹੁੰਦੀ ਹੈ, ਤੇ ਉਹ ਗੱਲ ਕੋਈ ਧਿਆਨ ਨਹੀਂ ਦਿੰਦਾ, ਕਿਉਂਕਿ ਜਦੋਂ ਫਿਲਮ ਕੰਪਲੀਟ ਹੁੰਦੀ ਹੈ, ਫਸਟ ਕਾਪੀ ਆਉਂਦੀ ਹੈ, ਫਿਲਮ ਸਾਰੀ ਟੀਮ ਦੇਖਦੀ ਹੈ, ਪਰ ਉਧਰ ਕੋਈ ਧਿਆਨ ਹੀ ਨਹੀਂ ਦਿੰਦਾ ਕਿ ਸਾਡੀ ਪੰਜਾਬੀ ਕਿੰਨੀ ਗਲਤ ਲਿਖੀ ਗਈ ਹੈ। ਅਸੀਂ ਵਰਲਡ ਵਾਈਡ ਲੈ ਕੇ ਜਾ ਰਹੇ ਹਾਂ ਪੰਜਾਬੀ ਸਿਨੇਮੇ ਨੂੰ, ਅਸੀਂ ਕਹਿ ਰਹੇ ਹਾਂ ਕਿ ਅਸੀਂ ਪੰਜਾਬੀ ਲੈਂਗੁਏਜ ਦੀ ਸੇਵਾ ਕਰ ਰਹੇ ਹਾਂ, ਪਰ ਕੀ ਲੋਕਾਂ ਨੂੰ ਕੀ ਜੇ ਲੋਕ ਹੱਸਣਗੇ ਸਾਡੇ ਤੇ ਕਿ ਅਸੀਂ ਪੰਜਾਬੀ ਲੈਂਗੁਏਜ ਦੀ ਜਾਂ ਪੰਜਾਬੀ ਭਾਸ਼ਾ ਦੀ ਸੇਵਾ ਕਰਦੇ ਹਾਂ, ਪੰਜਾਬੀ ਸਾਨੂੰ ਲਿਖਣੀ ਨਹੀਂ ਆਉਂਦੀ, ਹਨਾ? ਪੰਜਾਬੀ ਅਸੀਂ ਕਿਸੇ ਹੋਰ ਤੋਂ ਲਿਖਵਾਉਂਦੇ ਹਾਂ ਤੇ ਜਿਹੜੇ ਲਿਖਦੇ ਨੇ ਉਹ ਗੂਗਲ ਤੋਂ ਟਰਾਂਸਲੇਟ ਕਰ ਲੈਂਦੇ ਨੇ। ਇੱਦਾਂ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਫਿਲਮ ਦੇ ਵਿੱਚ ਮੈਂ ਦੇਖਿਆ ਕਿ ਜਿਹੜੇ ਸਟਾਰਟਿੰਗ ਦੇ ਵਿੱਚ ਲੋਗੋਜ਼ ਆਉਂਦੇ ਹੁੰਦੇ ਹੁੰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਤਾਂ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ ਮਿਊਜ਼ਿਕ ਔਨ, ਥੱਲੇ ਮਿਊਜ਼ਿਕ ਕੰਪਨੀ ਦਾ ਲੋਗੋ, ਉਹ ਠੀਕ ਹੈ। ਹੁਣ ਉਹਦੀ ਜਗ੍ਹਾ ਤੇ ਪੰਜਾਬੀ ਦੇ ਵਿੱਚ ਤਾਂ ਸੰਗੀਤ ਲਿਖਣਾ ਚਾਹੀਦਾ ਸੀ, ਜਾਂ ਸੰਗੀਤ ਰਿਲੀਜ਼ ਕੀਤਾ ਗਿਆ ਜਾਂ ਸੰਗੀਤ ਪ੍ਰਸਾਰਿਤ ਕੀਤਾ ਗਿਆ, ਬਿਲਕੁਲ ਮੇਨ ਠੇਠ ਪੰਜਾਬੀ ਤਾਂ ਇਹੀ ਬਣਦੀ ਹੈ ਨਾ। ਪਰ ਉੱਥੇ ਪਤਾ ਕੀ ਲਿਖਿਆ ਹੋਇਆ ਨਾਲ ਬਰਾਬਰ? ਸੰਗੀਤ ਚਾਲੂ ਹੈ, ਥੱਲੇ ਮਿਊਜ਼ਿਕ ਕੰਪਨੀ ਦਾ ਲੋਗੋ। ਉਧਰ ਮਿਊਜ਼ਿਕ ਔਨ ਤੇ ਇੱਧਰ ਮਿਊਜ਼ਿਕ ਚਾਲੂ ਹੈ, ਮਿਊਜ਼ਿਕ ਚਾਲੂ ਹੈ। ਹੱਸ ਮੈਨੂੰ ਹਾਸਾ ਆਇਆ ਦੇਖ ਕੇ, ਪਰ ਮੈਨੂੰ ਥੋੜ੍ਹਾ ਜਿਹਾ ਬੁਰਾ ਵੀ ਲੱਗਿਆ ਕਿ ਤੁਸੀਂ ਕੀ ਮਤਲਬ ਨਾਸ ਵੱਢ ਰਹੇ ਹੋ ਸਾਡੀ ਪੰਜਾਬੀ ਲੈਂਗੁਏਜ ਦਾ, ਸਾਡੀ ਪੰਜਾਬੀ ਭਾਸ਼ਾ ਦਾ। ਸੋ ਦੋਸਤੋ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਮੈਂ ਅਪੀਲ ਕਰਦਾ ਸਾਰੇ ਟੈਕਨੀਸ਼ੀਅਨਸ ਨੂੰ, ਪ੍ਰੋਡਿਊਸਰਸ ਨੂੰ, ਡਾਇਰੈਕਟਰ ਨੂੰ ਕਿ ਇੱਕ ਵਾਰ ਇੱਕ ਕਿਸੇ ਬੰਦੇ ਦੀ ਡਿਊਟੀ ਲਾਈ ਜਾਵੇ ਜਿਹਨੂੰ ਜ਼ਿਆਦਾਤਰ ਤਾਂ ਜਿਹੜਾ ਸਰਕਾਰੀ ਸਕੂਲ 'ਚ ਪੜ੍ਹਿਆ ਹੋਵੇ ਜਾਂ ਜਿਹਨੂੰ ਪੰਜਾਬੀ ਦੀਆਂ ਕਿਤਾਬਾਂ ਜਾਂ ਪੰਜਾਬੀ ਸਾਹਿਤ ਪੜ੍ਹਿਆ ਹੋਵੇ, ਉਹਨੂੰ ਇੱਕ ਵਾਰ ਜ਼ਰੂਰ ਇੱਕ ਡਿਊਟੀ ਲਾਈ ਜਾਵੇ। ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੁੰਦਾ, ਪੰਦਰਾਂ ਮਿੰਟ ਜਾਂ ਅੱਧੇ ਘੰਟੇ ਦਾ ਕੰਮ ਹੈ ਕਿ ਤੁਸੀਂ ਉਸ ਚੀਜ਼ ਨੂੰ ਦਿਖਾਇਆ ਜਾਵੇ ਕਿ ਕੋਈ ਸਪੈਲਿੰਗ ਪੰਜਾਬੀ 'ਚ ਗਲਤ ਤਾਂ ਨਹੀਂ ਹੈ। ਇੰਗਲਿਸ਼ 'ਚ ਹੋ ਸਕਦਾ ਠੀਕ ਹੈ, ਪਰ ਪੰਜਾਬੀ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀ ਓਰੀਜਨਲ ਲੈਂਗੁਏਜ ਹੈ ਨਾ ਜਿਹੜੀ ਪੰਜਾਬੀ ਹੈ। ਸੋ ਇਹ ਮੈਂ ਜਿਹੜਾ ਸੀਗਾ ਟੌਪਿਕ ਮੈਂ ਤੁਹਾਡੇ ਅੱਗੇ ਜ਼ਰੂਰ ਲੈ ਕੇ ਆਉਣਾ ਸੀ। ਮੈਂ ਉਮੀਦ ਕਰਦਾ ਕਿ ਇਸ ਵੀਡੀਓ ਤੋਂ ਬਾਅਦ ਤੁਸੀਂ ਦੇਖੋਗੇ ਨਿਗਾਹ ਨਾਲ, ਜਦੋਂ ਵੀ ਥੀਏਟਰ ਜਾਓਗੇ ਜਾਂ ਟੀਵੀ ਤੇ ਫਿਲਮ ਦੇਖੋਗੇ, ਤਾਂ ਪੰਜਾਬੀ ਦਾ ਇੰਨਾ ਕੁ ਨਾਸ ਵੱਢਿਆ ਹੁੰਦਾ ਨਾ, ਤਾਂ ਬੁਰਾ ਲੱਗਦਾ ਦੇਖ ਕੇ। ਲੋਕ ਹੱਸਣਗੇ ਸਾਡੇ ਤੇ ਕਿ ਇਹਨਾਂ ਨੂੰ ਆਪਣੀ ਲੈਂਗੁਏਜ ਨਹੀਂ ਲਿਖਣੀ ਆਉਂਦੀ ਤਾਂ ਹੋਰਾਂ ਲੈਂਗੁਏਜ ਨੂੰ ਅਸੀਂ ਸਿੱਖਣ ਦੀ ਗੱਲ ਕਰਦੇ ਹਾਂ। ਅਸੀਂ ਆਪਣਾ ਫਰੈਂਚ ਵੀ ਸਿੱਖਦੇ ਹਾਂ, ਆਈਲੈਟਸ ਕਰਕੇ ਇੰਗਲਿਸ਼ ਵੀ ਸਿੱਖਦੇ ਹਾਂ, ਪਰ ਸਾਨੂੰ ਆਪਣੀ ਭਾਸ਼ਾ ਨਹੀਂ ਆਉਂਦੀ। ਜੇ ਆਪਣੀ ਭਾਸ਼ਾ ਨਹੀਂ ਆਊਗੀ ਤਾਂ ਅਸੀਂ ਆਪਣੇ ਜਵਾਕਾਂ ਨੂੰ ਕੀ ਸਿਖਾਵਾਂਗੇ, ਹਾਂਜੀ, ਕਿ ਆਹ ਪੰਜਾਬੀ ਹੈ? ਕਿਉਂਕਿ ਸਕੂਲਾਂ 'ਚ ਤਾਂ ਵੈਸੇ ਹੀ ਤੁਹਾਨੂੰ ਪਤਾ ਹੈ ਬੁਰਾ ਹਾਲ ਹੈ, ਟੀਚਰਾਂ ਨੂੰ ਪੰਜਾਬੀ ਨਹੀਂ ਆਉਂਦੀ ਜ਼ਿਆਦਾਤਰ। ਮੈਂ ਵੀ ਜਦੋਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਸਪੈਲਿੰਗ ਮਿਸਟੇਕ ਬਹੁਤ ਪਤਾ ਲੱਗਦਾ ਕਿ ਆਪਣਾ ਵੀ ਹਾਂ ਵੀ ਇਹਦੀ ਮਿਸਟੇਕ ਆਹ ਸੀ, ਸਪੈਲਿੰਗ ਤੇ ਇਹਦੀ ਆਹ ਹੋਣੀ ਚਾਹੀਦੀ ਸੀ। ਪਰ ਕਿਸੇ ਨਾ ਕਿਸੇ ਹੱਦ ਤੱਕ ਇਸ ਚੀਜ਼ ਨੂੰ ਜਿਹੜਾ ਹੈਗਾ ਇਹ ਰੋਕਿਆ ਜਾ ਸਕਦਾ ਆ। ਹੁਣ ਪਿੱਛੇ ਜੇ ਮੈਂ ਇੱਕ ਚੈਨਲ ਤੇ ਪੰਜਾਬੀ ਫਿਲਮ ਦੇਖ ਰਿਹਾ ਸੀ, ਫਿਲਮ ਦਾ ਨਾਂ ਸੀ ਕਿਸਮਤ। ਕਿਸਮਤ ਨੂੰ ਕੀਸਮਤ ਲਿਖਿਆ ਹੋਇਆ ਹੈ, ਦੱਸੋ, ਤੇ ਉਹ ਧਿਆਨ ਵੀ ਨਹੀਂ ਕਿਸੇ ਦਾ। ਗੋਡੇ ਗੋਡੇ ਚਾਅ ਦੇ ਉੱਤੇ ਹਨਾ ਕੜੌੜਾ ਪਾਇਆ ਹੋਇਆ, ਜਾ ਕੇ ਹੋੜਾ ਹੁੰਦਾ ਆ, ਪਰ ਇਹ ਚੀਜ਼ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਅੱਛਾ, ਜ਼ਿਆਦਾਤਰ ਗਲਤੀ ਕੌਣ ਕਰਦਾ ਆ? ਜਿਹੜੇ ਚੈਨਲ, ਪੰਜਾਬੀ ਚੈਨਲ ਨੇ ਜਿਹੜੇ ਬੰਬਿਓਂ ਚੱਲਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਮਤਲਬ ਇਹ ਚੀਜ਼ ਦਾ ਜ਼ਿਆਦਾ ਧਿਆਨ ਨਹੀਂ ਜਾਂ ਪਤਾ ਨਹੀਂ ਵੀ ਹਾਂ ਜਿਹੜੇ ਉੱਥੇ ਟੈਕਨੀਸ਼ੀਅਨਸ ਬੈਠੇ ਨੇ ਕਿ ਪੰਜਾਬੀ ਲੈਂਗੁਏਜ ਦਾ ਜਿਹੜਾ ਅਸਲੀ ਕੀ ਮਤਲਬ ਕੀ ਸਪੈਲਿੰਗਸ ਨੇ। ਸੋ ਮੈਂ ਬਾਰ-ਬਾਰ ਇਹ ਦੁਬਾਰਾ ਤੁਹਾਨੂੰ ਅਪੀਲ ਕਰੂੰਗਾ ਸਾਰਿਆਂ ਨੂੰ, ਦਰਸ਼ਕਾਂ ਨੂੰ ਵੀ, ਐਕਟਰਸ ਨੂੰ ਵੀ, ਟੈਕਨੀਸ਼ੀਅਨਸ ਨੂੰ ਵੀ, ਪ੍ਰੋਡਿਊਸਰ ਡਾਇਰੈਕਟਰਾਂ ਨੂੰ, ਕਿ ਸਾਰਿਆਂ ਨੂੰ ਇਹ ਚੀਜ਼ ਦਾ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੀ ਸਾਡੀ ਪੰਜਾਬੀ ਭਾਸ਼ਾ ਆ ਉਹ ਸਾਫ਼ ਸੁਥਰੀ ਤੇ ਸਹੀ ਲਿਖੀ ਜਾਵੇ ਤਾਂ ਕਿ ਲੋਕ ਸਾਡਾ ਮਜ਼ਾਕ ਨਾ ਉਡਾਉਣ। ਹੁਣ ਤੱਕ ਤਾਂ ਸ਼ਾਇਦ ਕੋਈ ਜ਼ਿਆਦਾਤਰ ਲੋਕਾਂ ਨੇ ਧਿਆਨ ਨਹੀਂ ਦਿੱਤਾ ਹੋਣਾ ਜਾਂ ਲੋਕਾਂ ਮਤਲਬ ਕਿ ਇਹਨਾਂ ਨੂੰ ਐ ਹੋਣਾ ਵੀ ਕਿਹੜਾ ਦੇਖਦਾ, ਪਰ ਨਹੀਂ, ਤੁਸੀਂ ਹੁਣ ਅੱਜ ਤੋਂ ਬਾਅਦ ਪੜ੍ਹੋਗੇ ਨਾ ਜੇ ਉਹ ਉੱਥੇ ਨੰਬਰਿੰਗ ਤਾਂ ਤੁਸੀਂ ਦੇਖਿਓ। ਅੱਛਾ, ਫਿਲਮ ਵੀ ਕਿਹੜੀ, ਇਹ ਨਹੀਂ, ਚਲੋ ਮੈਂ ਮੰਨਦਾ ਕਿ ਨਵੇਂ ਨਵੇਂ ਟੀਮ ਹੈ, ਬੰਬੇ ਦਾ ਕਾਰਪੋਰੇਟ ਘਰਾਣਾ ਆ, ਉਹ ਫਿਲਮਾਂ ਬਣਾਉਂਦਾ ਹੈ। ਵੱਡੇ ਵੱਡੇ ਆਰਟਿਸਟਾਂ ਦੀਆਂ ਫਿਲਮਾਂ, ਜਿਹੜੇ ਠੇਠ ਪੰਜਾਬੀ ਗਾਣੇ ਗਾਉਂਦੇ ਨੇ, ਠੇਠ ਪੰਜਾਬੀ ਮਤਲਬ ਸੱਭਿਆਚਾਰ ਗਾਇਆ ਜਿਨ੍ਹਾਂ ਨੇ, ਉਹਨਾਂ ਦੀ ਫਿਲਮਾਂ ਦੇ ਵਿੱਚ ਵੀ ਬਹੁਤ ਭਾਰੀ ਭਾਰੀ ਗਲਤੀਆਂ ਮੈਂ ਦੇਖੀਆਂ ਗਈਆਂ ਨੇ। ਜਦੋਂ ਵਰਡ ਤਾਂ ਮੇਰੇ ਕੋਲ ਬਹੁਤ ਨੇ, ਮਤਲਬ ਜਿਹੜੇ ਮਤਲਬ ਗਲਤ ਲਿਖੇ ਗਏ ਉਸ ਨੰਬਰਿੰਗ ਦੇ ਵਿੱਚ, ਮੈਂ ਹਮੇਸ਼ਾ ਦੇਖਦਾ, ਪਰ ਇੰਨੇ ਜ਼ਿਆਦਾ ਯਾਦ ਨਹੀਂ ਰਹਿੰਦੇ। ਮੈਂ ਜਿਹੜੇ ਦੋ ਤਿੰਨ ਚਾਰ ਪੰਜ ਜਿਹੜੇ ਮੇਨ ਦੇਖੇ ਉਹ ਮੈਂ ਤੁਹਾਨੂੰ ਦੱਸਤੇ। ਹਾਲਾਂਕਿ ਖਾਸ ਕਰ ਨਾਮ, ਜਿਹੜੇ ਨਾਮ ਲਿਖੇ ਹੁੰਦੇ ਨੇ ਉਹਨਾਂ 'ਚ ਸਪੈਲਿੰਗ ਸਭ ਤੋਂ ਵੱਧ ਮਿਸਟੇਕ ਹੁੰਦੀ ਹੈ, ਬਹੁਤ ਜ਼ਿਆਦਾ ਮਿਸਟੇਕ ਹੁੰਦੀ। ਤੁਸੀਂ ਦੇਖਿਓ ਕਈ ਜਗ੍ਹਾ ਤੇ ਮੈਂ ਗਿੱਪੀ ਗਰੇਵਾਲ ਬਾਈ ਦਾ ਗਿੱਪੀ ਦੇ ਵਿੱਚ ਵੀ ਆਪਣਾ ਸਪੈਲਿੰਗ ਮੈਂ ਗਲਤ ਦੇਖਿਆ, ਕਿਉਂਕਿ ਉੱਪਰ ਉਹ ਪੈਂਦਾ ਆ, ਅਦਕ ਪੈਂਦਾ ਆ, ਪਰ ਕਈਆਂ ਨੇ ਅਦਕ ਨਹੀਂ ਪਾਇਆ ਹੁੰਦਾ, ਉਹ ਗਿੱਪੀ ਨਹੀਂ, ਉਹ ਗਿੱਪੀ ਬਣ ਗਿਆ। ਸੋ ਇਹ ਚੀਜ਼ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਉਮੀਦ ਹੈ ਤੁਹਾਨੂੰ ਇਹ ਜਿਹੜਾ ਆਪਣਾ ਟੌਪਿਕ ਹੈ ਪਸੰਦ ਆਇਆ ਹੋਊਗਾ, ਜਿਸ ਚੀਜ਼ ਤੇ ਮੈਂ ਗੱਲ ਕੀਤੀ ਪਸੰਦ ਆਇਆ ਹੋਊਗਾ। ਸੋ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਵੀਡੀਓ ਨੂੰ ਹਾਈਪ ਕਰੋ। ਸੋ ਮੈਂ ਤੁਹਾਡੇ ਤੋਂ ਵਿਦਾ ਲੈਣਾ, ਸਤਿ ਸ਼੍ਰੀ ਅਕਾਲ।